ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭਾਗ ਠੜੈ ਹਰ ਸੰਤ ਤੁਮਾਰੇ, ਜਿਨ ਘਰ ਤਨ ਹਰ ਨਾਮਾ। ਪ੍ਰਵਾਨ ਗਣੀ ਸੇ ਆਏ, ਸਫਲ ਤਿਨਾ ਕੇ ਕਾਮਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਕੇਸਾਂ ਕਾ ਕਰ ਚਵਰ ਟੁਲਾਵਾਂ। ਚਰਨ ਧੂੜ ਮੁਖ ਲਾਏ। ਹਮ ਸੰਤਨ ਕੇ ਰੇਣ ਪਿਆਰੇ, ਹਮ ਸੰਤਨ ਕੇ ਸਰਣਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਅੰਤਰ ਜਾਮੀ ਪੁਰਖ ਵਿਧਾਤੇ, ਸਰਧਾ ਮਨ ਕੇ ਪੂਰੇ। ਨਾਨਕ ਦਾਸ ਇਹ ਸੁਖ ਮੰਗੈ, ਮੋ ਕਉ ਕਰ ਸੰਤਨ ਕੀ ਧੂਰੇ। ਜੁਗੋ ਜੁਗ ਅਟਲ ਸਤਿਗੁਰੂ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏ ਮਾਨ। ਗੁਰ ਸੰਗਤ ਜੀਓ, ਦੋ ਹੱਥ ਜੋੜ ਕੇ ਬੁਲਾਈ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਅਪਾਰ ਕਿਰਪਾ ਦਾ ਸਦਕਾ ਆਪਾਂ ਸਾਰੇ ਸੰਗਤੀ ਰੂਪ ਦੇ ਅੰਦਰ ਸ੍ਰੀਮਾਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਰਾਮ ਲਾਲ ਸਾਹਿਬ ਜੀ ਮਹਾਤਮਾ, ਉਹਨਾਂ ਮਹਾਂਪੁਰਖਾਂ ਦੀ ਸਾਲਾਨਾ ਯਾਦ ਨੂੰ ਮਨਾ ਰਹੇ ਹਾਂ। ਸਮੇਂ ਨੂੰ ਧਿਆਨ ਵਿੱਚ ਰੱਖਦਿਆਂ ਮੈਂ ਯਤਨ ਇਹ ਕਰਨਾ ਕਿ ਸੰਖੇਪ ਰੂਪ ਦੇ ਵਿੱਚ ਮਹਾਂਪੁਰਖਾਂ ਦੇ ਜੀਵਨ ਬਾਬਤ ਕੁਝ ਬੇਨਤੀਆਂ ਕੀਤੀਆਂ ਜਾਣ। ਮਹਾਂਪੁਰਖਾਂ ਦਾ ਸੰਖੇਪ ਜੀਵਨ ਜੇ ਆਰੰਭ ਇੱਥੋਂ ਕਰੀਏ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਇੱਕ ਬਚਨ ਹੈ, ਧੰਨ ਜਨਨੀ ਜਿਨ ਜਾਇਆ ਧੰਨ ਪਿਤਾ ਪ੍ਰਧਾਨ, ਸਤਿਗੁਰ ਸੇਵ ਸੁਖ ਪਾਇਆ ਵਿੱਚ ਹੋ ਗਿਆ ਗੁਮਾਨ। ਇਹ ਦੋ ਪੰਕਤੀਆਂ ਮਹਾਂਪੁਰਖਾਂ ਦੇ ਸਾਰੇ ਜੀਵਨ ਨੂੰ ਸੰਖੇਪ ਰੂਪ ਦੇ ਵਿੱਚ ਵਰਣਨ ਕਰ ਦਿੰਦੀਆਂ। ਸਤਿਕਾਰਯੋਗ ਮਾਤਾ ਜੀ, ਮਾਤਾ ਅੰਮ੍ਰਿਤ ਕੌਰ ਜੀ, ਜਿਨ੍ਹਾਂ ਨੂੰ ਘਰ ਪਰਿਵਾਰ ਦੇ ਵਿੱਚ ਛੋਟਾ ਨਾਮ ਅੰਮੋ ਜੀ ਕਹਿ ਕੇ ਬੁਲਾਇਆ ਜਾਂਦਾ ਸੀ, ਉਸ ਪਵਿੱਤਰ ਆਤਮਾ ਮਾਂ ਅੰਮ੍ਰਿਤ ਕੌਰ ਦੇ ਘਰ ਸਤਿਕਾਰਯੋਗ ਗੁਰਸਿੱਖ ਬਾਪੂ ਕਨ੍ਹਈਆ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਮਹਾਂਪੁਰਖਾਂ ਨੇ ਬਾਰਾਂ ਜਨਵਰੀ ਉੱਨੀ ਸੌ ਦੋ ਈਸਵੀ ਨੂੰ ਅੰਮ੍ਰਿਤ ਵੇਲੇ ਢਾਈ ਤੋਂ ਤਿੰਨ ਵਜੇ ਦੇ ਵਿਚਕਾਰ ਮਹਾਂਪੁਰਖਾਂ ਨੇ ਅਵਤਾਰ ਧਾਰਿਆ। ਸੰਤ ਅਕਾਲ ਪੁਰਖ ਦਾ ਨਿਤ ਅਵਤਾਰ ਹੁੰਦੇ ਆ। ਮਹਾਂਪੁਰਖਾਂ ਦਾ ਜਨਮ ਹੋਇਆ। ਜਿਸ ਨਗਰ ਦੇ ਨਾਲ ਮਹਾਂਪੁਰਖਾਂ ਦੇ ਨਾਨਕਾ ਪਰਿਵਾਰ ਦਾ ਸੰਬੰਧ ਸੀ, ਉਸ ਨਗਰ ਦੇ ਵਿੱਚ ਜਿਹੜਾ ਕਾਲੀਆਂ ਸਕੱਤਰਾਂ ਨਗਰ ਹੈ, ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਹੁਰਾ ਨਗਰ ਹੈ, ਜਿੱਥੇ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦਾ ਆਨੰਦ ਕਾਰਜ ਹੋਇਆ। ਉਸ ਨਗਰ ਦੇ ਵਿੱਚ ਹੀ ਮਹਾਂਪੁਰਖ ਸੰਤਾਲੀ ਦੀ ਵੰਡ ਤੋਂ ਬਾਅਦ ਆ ਕੇ ਸਾਰਾ ਪਰਿਵਾਰ ਵਸਿਆ ਤੇ ਉੱਥੋਂ ਹੀ ਦੁਬਾਰਾ ਗੁਰਮਤਿ ਪ੍ਰਚਾਰ ਦੀ ਲਹਿਰ ਆਰੰਭ ਹੋਈ। ਧੰਨ ਗੁਰੂ ਅਮਰਦਾਸ ਸਾਹਿਬ ਜੀ ਦੇ ਘਰ ਦੀ ਸੇਵਾ ਕਰਨ ਵਾਲਾ ਪਰਿਵਾਰ ਹੋਣ ਕਰਕੇ ਜਨਮ ਤੋਂ ਹੀ, ਬਚਪਨ ਤੋਂ ਹੀ ਮਹਾਂਪੁਰਖਾਂ ਨੂੰ ਗੁਰਮਤਿ ਦੀ ਸੇਵਾ, ਗੁਰਮਤਿ ਦੀ ਸ਼ਰਧਾ, ਪ੍ਰੇਮ ਭਾਵਨਾ ਦੀ ਦਾਤ ਘਰ ਪਰਿਵਾਰ ਵਿੱਚੋਂ ਮਿਲ ਗਈ। ਔਰ ਜਿਹੜੇ ਸਾਧੂ ਹੁੰਦੇ ਐ, ਉਹਨਾਂ ਦੀ ਕਮਾਈ, ਉਹਨਾਂ ਦਾ ਰੱਬ ਨਾਲ ਪਿਆਰ ਕਿਸੇ ਇੱਕ ਜਨਮ ਦੀ ਖੇਡ ਨਹੀਂ ਹੁੰਦਾ। ਆਪਣੇ ਇਲਾਕੇ ਦੇ ਵਿੱਚ ਮਹਾਤਮਾ ਸ੍ਰੀਮਾਨ ਸੰਤ ਬਾਬਾ ਤਾਰਾ ਸਿੰਘ ਜੀ ਖੁਸ਼ਦਿਲ ਮਹਾਂਪੁਰਖ ਨੇ, ਉਹਨਾਂ ਦੇ ਮੁਖ ਦਾ ਇੱਕ ਬਚਨ ਸੰਗਤ ਵਿੱਚ ਪੜ੍ਹਿਆ ਸੁਣਿਆ ਜਾਂਦਾ, ਸੁਣਾਇਆ ਜਾਂਦਾ। ਮਹਾਂਪੁਰਖ ਇੱਕ ਦੋ ਪੰਕਤੀਆਂ ਪੜ੍ਹਿਆ ਕਰਦੇ ਸੀ ਵੀ ਕਈ ਜਨਮ ਦੇ ਅਸੀਂ ਫਕੀਰ ਹੋਏ, ਅਸੀਂ ਪੰਛੀ ਸਮੁੰਦਰੋਂ ਪਾਰ ਦੇ ਜੀ, ਕਈ ਜਨਮ ਉੱਡਦੇ ਕਈ ਜਨਮ ਬਹਿੰਦੇ, ਮਿਲਣ ਵਾਲਿਆਂ ਦੀਆਂ ਕੁਲਾਂ ਤਾਰਦੇ ਜੀ। ਸਾਧੂ ਦੇ ਜੀਵਨ ਦੀ ਕਮਾਈ ਕਿਸੇ ਇੱਕ ਜਨਮ ਦੀ ਖੇਡ ਨਹੀਂ ਹੁੰਦੀ। ਪਿਛਲੇ ਜਨਮਾਂ ਦੀ ਕੀਤੀ ਭਗਤੀ, ਕੀਤੀ ਤਪੱਸਿਆ ਦਾ ਇਹ ਬਲ ਤੇ ਫਲ ਹੁੰਦਾ ਹੈ ਵੀ ਬਚਪਨ ਤੋਂ ਹੀ ਅਕਾਲ ਪੁਰਖ ਵੱਲ ਧਿਆਨ ਜੁੜ ਜਾਂਦਾ।
ਜਿਹੜਾ ਪਿਛਲੇ ਜਨਮ 'ਚ ਸਾਧੂ ਰਿਹਾ ਹੋਵੇ ਨਾ, ਉਹਦੀਆਂ ਬਚਪਨ ਦੀਆਂ ਖੇਡਾਂ ਵੱਖਰੀਆਂ ਹੁੰਦੀਆਂ ਨੇ। ਉਹ ਉਹਦਾ ਧਿਆਨ ਖਾਣ ਵੱਲ, ਪੀਣ ਵੱਲ, ਸ਼ਰਾਰਤਾਂ ਕਰਨ ਵੱਲ ਨਹੀਂ ਹੁੰਦਾ। ਜਾਂ ਤਾਂ ਇੱਕ ਰਸ ਸਮਾਧੀ ਲਾ ਕੇ ਚੌਂਕੜਾ ਮਾਰ ਕੇ ਬੈਠੇ ਰਹਿਣਾ, ਜੇ ਖੇਡ ਵੀ ਖੇਡਣੀ ਤੇ ਇਹੋ ਜਿਹੀ ਧਾਰਮਿਕ ਖੇਡ ਖੇਡਣੀ ਵੀ ਬੌਕਰ ਲੈ ਕੇ ਤੇ ਇੱਟ ਦੇ ਉੱਤੇ ਕੱਪੜਾ ਪਾ ਕੇ ਤੇ ਉਹਨੂੰ ਚੌਰ ਕਰੀ ਜਾਣਾ ਵੀ ਮਹਾਰਾਜ ਸਾਹਿਬ ਦੀ ਸੇਵਾ ਕਰਦੇ ਆ, ਜਾਂ ਇੱਟਾਂ ਜੋੜ ਕੇ ਕਹਿਣਾ ਵੀ ਮੈਂ ਗੁਰਦੁਆਰੇ ਬਣਾਉਣਾ, ਮੈਂ ਗੁਰੂ ਘਰ ਬਣਾਉਣਾ, ਮੈਂ ਇੱਥੇ ਲੰਗਰ ਚਲਾਵਾਂਗਾ, ਮੈਂ ਇੱਥੇ ਸੰਗਤ ਨੂੰ ਪ੍ਰਸ਼ਾਦ ਦਿਆਂਗਾ। ਬੜੇ ਸਾਧੂਆਂ ਦਾ ਜੀਵਨ ਪੜ੍ਹਨ ਸੁਣਨ ਨੂੰ ਮਿਲਦਾ। ਬਚਪਨ ਤੋਂ ਖੇਡਾਂ ਹੀ ਵੱਖਰੀਆਂ ਹੁੰਦੀਆਂ ਨੇ, ਧਿਆਨ ਹੀ ਅਕਾਲ ਪੁਰਖ ਵੱਲ ਹੁੰਦਾ। ਸਾਰਾ ਸਮਾਂ ਇੱਕ ਅਕਾਲ ਪੁਰਖ ਦੇ ਵਿੱਚ ਧਿਆਨ ਲੱਗਾ ਰਹਿੰਦਾ। ਮਹਾਂਪੁਰਖਾਂ ਦਾ ਜੀਵਨ ਇਹੋ ਜਿਹਾ ਸੀ। ਮੈਂ ਮਹਾਂਪੁਰਸ਼ਾਂ ਦੇ ਜੀਵਨ ਤੇ ਖੋਜ ਕਰਨ ਵਾਸਤੇ, ਕਿਉਂਕਿ ਕੋਈ ਲਿਖਤ ਹਾਲੇ ਤੱਕ ਪੁਖਤਾ ਮਿਲਦੀ ਨਹੀਂ, ਤੇ ਮਨ ਦਾ ਬੜਾ ਚਾਅ ਸੀ ਕਿ ਮਹਾਂਪੁਰਖਾਂ ਦੇ ਜੀਵਨ ਤੇ ਖੋਜ ਹੋਣੀ ਚਾਹੀਦੀ ਹੈ। ਜਿਨ੍ਹਾਂ ਨਗਰਾਂ 'ਚ ਮਹਾਂਪੁਰਖ ਵਿਚਰਦੇ ਰਹੇ, ਜਿਨ੍ਹਾਂ ਇਲਾਕੇ ਜਿਹੜੇ ਇਲਾਕੇ 'ਚ ਮਹਾਂਪੁਰਖਾਂ ਨੇ ਬਹੁਤ ਸਾਰਾ ਗੁਰਮਤਿ ਪ੍ਰਚਾਰ ਪ੍ਰਸਾਰ ਕੀਤਾ, ਭਜਨ ਬੰਦਗੀ ਕੀਤੀ, ਉਹ ਭਿੱਖੀਵਿੰਡ ਦਾ ਇਲਾਕਾ, ਉਹ ਨਗਰ ਮਹਿਮੂਦਪੁਰਾ ਆ, ਕਾਲੀਆਂ ਸਕੱਤਰਾਂ ਆ, ਠੱਠੀਆਂ ਆ, ਹੋਰ ਬਹੁਤ ਸਾਰੇ ਨਗਰਾਂ ਦੇ ਵਿੱਚ ਜਾ ਕੇ ਸਥਾਨਾਂ ਦਾ ਦਰਸ਼ਨ ਕੀਤਾ। ਸੰਗਤ ਦੇ ਵਿੱਚ ਬਜ਼ੁਰਗਾਂ ਦੀ ਖੋਜ ਕੀਤੀ, ਜਿਹੜੇ ਬਜ਼ੁਰਗਾਂ ਨੇ ਮਹਾਂਪੁਰਖਾਂ ਦੇ ਦਰਸ਼ਨ ਕੀਤੇ ਹੋਣ। ਇੱਕ ਬਾਪੂ ਜੀ ਕਾਲੀਆਂ ਨਗਰ ਦੇ ਬਾਪੂ ਜਗੀਰ ਸਿੰਘ ਜੀ ਉਹ ਮਿਲੇ, ਜਿਨ੍ਹਾਂ ਨੇ ਆਪਣੇ ਬਚਪਨ ਦੇ ਵਿੱਚ ਬਹੁਤ ਸਾਰੀ ਸੰਗਤ ਇਨ ਮਹਾਂਪੁਰਖਾਂ ਦੀ ਸੰਤ ਬਾਬਾ ਰਾਮ ਲਾਲ ਸਾਹਿਬ ਜੀ ਦੀ ਕੀਤੀ ਸੀ। ਉਹਨਾਂ ਨੇ ਜਿਹੜੇ ਬਚਨ ਸੁਣਾਏ, ਉਹਨਾਂ ਬਚਨਾਂ ਨੂੰ ਧਿਆਨ 'ਚ ਰੱਖ ਕੇ ਮੈਂ ਮਹਾਂਪੁਰਖਾਂ ਦੇ ਜੀਵਨ ਬਾਬਤ ਬੇਨਤੀਆਂ ਕਰ ਰਿਹਾ। ਨਗਰ ਦੇ ਬਾਹਰਲੇ ਪਾਸੇ ਪੈਲੀ ਸੀ ਤੇ ਪੈਲੀ ਦੇ ਵਿੱਚ ਖੂਹ ਬਣਿਆ ਹੋਇਆ ਸੀ ਆਪਣਾ ਆਪ ਦਾ। ਤੇ ਮਹਾਂਪੁਰਖਾਂ ਨੇ ਘਰੋਂ ਨਾ ਅੰਮ੍ਰਿਤ ਵੇਲੇ ਹੀ ਮਨੇਰੇ ਹੀ ਨਿਕਲ ਜਾਣਾ, ਇਸ਼ਨਾਨ ਪਾਨ ਕਰਕੇ ਖੂਹ ਤੋਂ, ਤੇ ਉਥੇ ਹੀ ਚਾਦਰ ਵਿਛਾ ਕੇ ਤੇ ਚੌਂਕੜਾ ਲਾ ਲੈਣਾ, ਸੂਰਜ ਚੜ੍ਹੇ ਤੱਕ ਲਗਾਤਾਰ ਭਜਨ ਕਰਨਾ, ਸਤਨਾਮ ਸ੍ਰੀ ਵਾਹਿਗੁਰੂ ਦਾ ਜਾਪ ਕਰਨਾ। ਤੇ ਜਦੋਂ ਸੂਰਜ ਚੜ੍ਹ ਜਾਣਾ ਫਿਰ gurbani ਗਾਉਣੀ ਸ਼ੁਰੂ ਕਰ ਦੇਣੀ, ਉੱਚੀ ਆਵਾਜ਼ 'ਚ ਬੋਲ ਕੇ nitnem ਕਰਨਾ। ਤੇ ਉਹ ਬਾਪੂ ਜਗੀਰ ਸਿੰਘ ਜੀ ਕਹਿੰਦੇ ਵੀ ਅਸੀਂ ਛੋਟੇ ਛੋਟੇ ਸੀ ਤੇ ਮੱਝਾਂ ਚਾਰਦੇ ਸਾਂ, ਵੱਗ ਲੈ ਕੇ ਜਾਂਦੇ ਸੀ, ਤੇ ਮਹਾਂਪੁਰਖਾਂ ਦੀ ਆਵਾਜ਼ ਵਿੱਚ ਇੰਨਾ ਰਸ ਸੀ, ਇੰਨੇ ਭਿੱਜ ਕੇ ਬਾਣੀ ਪੜ੍ਹਦੇ ਸੀ ਵੀ ਅਸੀਂ ਵੱਗ ਗਾਂਹ ਕਰਕੇ ਤੇ ਆ ਕੇ ਚੌਂਕੜਾ ਮਾਰ ਕੇ ਬਹਿ ਜਾਣਾ ਤੇ ਕਿੰਨੇ ਕਿੰਨੇ ਘੰਟੇ ਮਹਾਂਪੁਰਖਾਂ ਤੋਂ gurbani ਸੁਣੀ ਜਾਣੀ। ਬਚਪਨ ਤੋਂ ਹੀ ਮਹਾਂਪੁਰਖਾਂ ਨੇ ਜਪ ਤਪ ਵਾਲਾ ਸੁਭਾਅ ਰੱਖਿਆ। ਜਦੋਂ ਜਵਾਨ ਹੋਏ, ਨਿਰਮਲ ਸੰਪਰਦਾਇ ਦੇ ਮਹਾਤਮਾ ਸ੍ਰੀਮਾਨ ਪੰਡਤ ਤਾਰਾ ਸਿੰਘ ਜੀ ਨਰੋਤਮ ਪਟਿਆਲੇ ਰਾਜਵੰਸ਼ ਦੇ ਰਾਜਗੁਰੂ ਹੋਏ, ਪੰਥ ਦੇ ਬਹੁਤ ਭਾਰੀ ਵਿਦਵਾਨ ਹੋਏ ਆ, ਜਿਨ੍ਹਾਂ ਨੇ ਸ੍ਰੀ ਗੁਰੂ ਤੀਰਥ ਸੰਗ੍ਰਹਿ ਔਰ ਗ੍ਰੰਥ ਗੁਰੂ ਗਿਰਾਰਥ ਕੋਸ਼ ਵਰਗੇ ਵੱਡੇ ਗ੍ਰੰਥ ਲਿਖੇ ਹੈ। ਉਹਨਾਂ ਮਹਾਂਪੁਰਖਾਂ ਦੇ ਸੰਗੀਆਂ ਤੇ ਵਿਦਿਆਰਥੀਆਂ ਦੀ ਸੰਗਤ ਮਹਾਂਪੁਰਖਾਂ ਨੂੰ ਮਿਲੀ।
ਪਟਿਆਲੇ ਜਾ ਕੇ ਪੰਡਤ ਤਾਰਾ ਸਿੰਘ ਜੀ ਮਹਾਂਪੁਰਖਾਂ ਦੀ ਸੰਗਤ ਕੀਤੀ ਔਰ ਉਹਨਾਂ ਤੋਂ ਗੁਰੂ ਘਰ ਦਾ ਗੁਰਮਤਿ ਸਿਧਾਂਤ ਦਾ ਉਪਦੇਸ਼ ਲੈ ਕੇ ਤੇ ਨਾਮ ਦੀ ਕਮਾਈ ਦਾ ਹੋਰ ਸੰਘਰਸ਼ ਤੇਜ਼ ਕਰ ਦਿੱਤਾ। ਸਾਰਾ ਜੀਵਨ ਮਹਾਂਪੁਰਖਾਂ ਨੇ ਦੋ ਗੱਲਾਂ ਦਾ ਨਿਯਮ ਕਦੇ ਨਹੀਂ ਤਿਆਗਿਆ, ਇੱਕ ਅੰਮ੍ਰਿਤ ਵੇਲਾ ਔਰ ਇੱਕ gurbani ਦਾ ਵੱਧ ਤੋਂ ਵੱਧ ਜਾਪ। ਇਹ ਉਹਨਾਂ ਦੇ ਸਾਰੇ ਜੀਵਨ 'ਚ ਜਿੰਨੀ ਖੋਜ ਕਰ ਸਕੇ, ਇਹ ਦੋ ਗੱਲਾਂ ਹਰ ਗੁਰਮੁਖ ਦੇ ਮੁਖੋਂ ਸੁਣਨ ਨੂੰ ਮਿਲੀਆਂ ਕਿ ਮਹਾਂਪੁਰਖ ਇੱਕ ਤਾਂ ਅੰਮ੍ਰਿਤ ਵੇਲੇ ਨਗਰ ਤੋਂ ਬਾਹਰ ਇਕਾਂਤ ਵਿੱਚ ਜਾ ਕੇ ਚੌਂਕੜਾ ਲਾ ਕੇ ਤੇ ਵਾਹਿਗੁਰੂ ਸਿਮਰਨ ਕਰਿਆ ਕਰਦੇ ਸੀ। ਦੂਸਰਾ ਉਹਨਾਂ ਨੇ gurbani ਦਾ ਜਾਪ ਆਪ ਵੀ ਰੱਜ ਕੇ ਕੀਤਾ ਤੇ ਅਗਾਂਹ ਵੀ ਕਰਵਾਇਆ। ਜਦੋਂ ਭਾਰਤ ਪਾਕ ਵੰਡ ਹੋਈ ਤੇ ਸਾਰਾ ਪਰਿਵਾਰ ਇੱਧਰ ਕਾਲੀਆਂ ਸਕੱਤਰਾਂ ਨਗਰ ਆ ਕੇ ਵਸ ਗਿਆ। ਇੱਥੋਂ ਮਹਾਂਪੁਰਖਾਂ ਨੇ ਫਿਰ ਨਾਲ ਗੁਰਮੁਖ ਪਿਆਰਿਆਂ ਨੂੰ ਲੈ ਕੇ ਗੁਰਮਤਿ ਪ੍ਰਚਾਰ ਦੀ ਲਹਿਰ ਆਰੰਭ ਕੀਤੀ। ਉਸ ਲਹਿਰ ਦੇ ਵਿੱਚ ਮਹਾਂਪੁਰਖਾਂ ਪੰਜਾਬ ਤੋਂ ਲੈ ਕੇ ਤੇ ਤਖਤ ਸ੍ਰੀ ਹਜੂਰ ਸਾਹਿਬ ਤੱਕ ਗੁਰਮਤਿ ਪ੍ਰਚਾਰ ਫੇਰੀਆਂ ਲਾਈਆਂ, ਨਾਲ ਰਾਗੀ ਜਥਾ ਰੱਖਿਆ ਕਰਦੇ ਸਨ, ਕੁਝ ਵਿਦਿਆਰਥੀ ਸਿੰਘ ਵੀ ਨਾਲ ਰਹਿੰਦੇ ਸੀ। ਜਿੱਥੇ ਵੀ ਜਾਣਾ ਅੰਮ੍ਰਿਤ ਵੇਲੇ ਦਾ ਦੀਵਾਨ ਸਜਦਾ ਸੀ, ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਸੀ। ਉੱਤੋਂ ਅੰਮ੍ਰਿਤ ਵੇਲੇ ਦੇ ਦੀਵਾਨ 'ਚ ਮਹਾਂਪੁਰਖ ਆਪ ਸ੍ਰੀ japji sahib ਪਾਵਨ ਬਾਣੀ, ਸ੍ਰੀ sukhmani sahib ਜੀ ਦੀ katha ਕਰਿਆ ਕਰਦੇ। ਇਹ ਦੋ ਬਾਣੀਆਂ ਦੀ katha ਵਿਸ਼ੇਸ਼ ਤੌਰ ਤੇ ਬੜੇ ਪ੍ਰੇਮ ਨਾਲ ਕਰਿਆ ਕਰਦੇ ਸੀ। ਨਾਲ ਗਿਆਨੀ ਸਿੰਘ ਹੁੰਦੇ ਸੀ, ਜੇ ਲੜੀਵਾਰ katha ਚੱਲਣੀ ਤੇ ਫਿਰ ਲੜੀਵਾਰ katha 'ਚ ਹਾਜ਼ਰੀ ਭਰਨੀ, ਨਹੀਂ ਤੇ japji sahib ਔਰ sukhmani sahib ਔਰ ਆਸਾ ਜੀ ਦੀ ਵਾਰ, ਇਹ ਤਿੰਨ ਬਾਣੀਆਂ ਦੀ katha ਮਹਾਂਪੁਰਖਾਂ ਨੇ ਤਾ ਉਮਰ ਬੜੇ ਪ੍ਰੇਮ ਨਾਲ, ਬੜੀ ਸ਼ਰਧਾ ਨਾਲ ਔਰ ਬੜੀ ਵਿਦਵੱਤਾ ਭਰਪੂਰ katha ਮਹਾਂਪੁਰਖਾਂ ਨੇ ਕੀਤੀ ਹੈ। ਸ਼ਾਮ ਦਾ ਦੀਵਾਨ ਸਜਣਾ, ਸ਼ਾਮ ਦੇ ਦੀਵਾਨ ਵਿੱਚ ਆਸਾ ਜੀ ਦੀ ਵਾਹਿਗੁਰੂ ਸ੍ਰੀ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਦੇ ਪਾਠ ਤੋਂ ਉਪਰੰਤ ਆਪ katha ਕਰਿਆ ਕਰਨੀ। ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ, ਸ੍ਰੀ ਗੁਰਬਿਲਾਸ, ਇਹਨਾਂ ਇਤਿਹਾਸਕ ਗ੍ਰੰਥਾਂ ਦੀ katha ਮਹਾਂਪੁਰਖ ਆਪ ਕਰਿਆ ਕਰਦੇ ਸੀ। ਔਰ ਲੰਮਾ ਸਮਾਂ ਮਹਾਂਪੁਰਖਾਂ ਨੇ ਪੰਜਾਬ ਦੀ ਧਰਤੀ ਤੇ ਗੁਰਮਤਿ ਪ੍ਰਚਾਰ ਕੀਤਾ। ਜਿਹੜੇ ਉਹਨਾਂ ਦੇ ਗੁਰਮਤਿ ਪ੍ਰਚਾਰ ਦੇ ਜਿਹੜੇ ਅੰਸ਼ ਮਿਲਦੇ ਐ, ਉਹ ਇੱਥੋਂ ਲੈ ਕੇ ਤਖਤ ਸ੍ਰੀ ਹਜੂਰ ਸਾਹਿਬ ਤੱਕ ਵੱਖੋ ਵੱਖਰੇ ਸਥਾਨਾਂ ਤੇ ਉਹਨਾਂ ਦਾ ਜ਼ਿਕਰ, ਉਹਨਾਂ ਦੀ ਉੱਥੇ ਜਾਣਾ, katha ਦੀਆਂ ਹਾਜ਼ਰੀਆਂ ਭਰਨੀਆਂ, ਇਹਦੇ ਜ਼ਿਕਰ ਔਰ ਪ੍ਰਮਾਣ ਮਿਲਦੇ ਆ। ਕਲਕੱਤੇ ਗੁਰਦੁਆਰੇ ਜਗਤ ਸੁਧਾਰ ਮਹਾਂਪੁਰਖਾਂ ਨੇ ਲੰਮਾ ਸਮਾਂ katha ਕੀਤੀ, ਜਿੱਥੇ ਸ੍ਰੀਮਾਨ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੇ ਟਕਸਾਲ ਦੇ ਤੇਰ੍ਹਵੇਂ ਮੁਖੀ, ਉਹਨਾਂ ਮਹਾਂਪੁਰਖਾਂ ਨਾਲ ਵੀ ਭੇਟ ਹੋਈ। ਔਰ ਬੜੀ ਬੰਦਗੀ ਵਾਲੇ ਭਰੇ ਭਾਂਡੇ ਜਿਹੜੇ ਉਹ ਭਰਿਆਂ ਨੂੰ ਪਛਾਣਦੇ ਐ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਬਚਨ ਹੈ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ।
ਗੁਰਦੁਆਰੇ ਜਗਤ ਸੁਧਾਰ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਂਪੁਰਖ ਭਿੰਡਰਾਂ ਵਾਲੇ katha ਕਰਦੇ ਸੀ। ਸੰਤ ਬਾਬਾ ਰਾਮ ਲਾਲ ਸਾਹਿਬ ਜੀ ਮਹਾਂਪੁਰਖ ਜਥੇ ਦੇ ਮੰਡਲੀ ਦੇ ਸਿੰਘਾਂ ਸਮੇਤ katha ਸਰਵਣ ਕਰਨ ਜਾਂਦੇ ਸਨ। ਦਮਦਮੀ ਟਕਸਾਲ ਜਥੇ ਦੇ ਸਿੰਘਾਂ ਨੇ ਵੇਖਿਆ ਕਿ ਬੜਾ ਨੂਰਾਨੀ ਚਿਹਰਾ ਹੈ, ਬੜੀ ਚੜ੍ਹਦੀ ਕਲਾ ਵਾਲੇ ਗੁਰਮੁਖ ਮਹਾਤਮਾ ਨੇ, ਬਹੁਤ ਸ਼ਾਂਤ ਚਿੱਤ ਨੇ, ਬੜਾ ਨੂਰਾਨੀ ਚਿਹਰਾ ਤੇ ਬੜੀ ਟਿਕਾ ਦੇ ਨਾਲ ਬਹਿ ਕੇ gurbani ਦੀ katha ਸੁਣਦੇ ਐ। ਜਦੋਂ katha ਸਮਾਪਤ ਹੁੰਦੀ ਹੈ ਤੇ ਉੱਠ ਕੇ ਚਲੇ ਜਾਂਦੇ ਐ। ਸਿੰਘਾਂ ਨੇ ਇੱਕ ਦਿਨ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਂਪੁਰਖਾਂ ਨੂੰ ਬੇਨਤੀ ਕੀਤੀ, ਮਹਾਂਪੁਰਖੋ, ਇਹ ਮਹਾਤਮਾ ਚਿੱਟੇ ਬਸਤਰਾਂ ਵਾਲੇ ਬੜੀ ਚੜ੍ਹਦੀ ਕਲਾ ਵਾਲੀ ਫੌਜ ਜਾਪਦੇ ਐ ਤੇ ਇਹ ਬੜੇ ਸ਼ਾਂਤ ਸੁਭਾਅ ਦੇ ਨਾਲ ਪ੍ਰੇਮ ਨਾਲ ਆਉਂਦੇ ਐ, ਬੈਠਦੇ ਐ, ਬਹਿ ਕੇ katha ਸੁਣਦੇ ਐ ਤੇ ਚੁੱਪਚਾਪ ਸ਼ਾਂਤ ਸਰੂਪ ਰਹਿ ਕੇ ਚਲੇ ਜਾਂਦੇ ਐ। ਇਹ ਕੌਣ ਨੇ, ਆਪ ਜੀ ਜਾਣਦੇ ਹੋਵੋਗੇ? ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਸਾਹਿਬ ਜੀ ਨੇ ਇੱਕ ਬਚਨ ਕੀਤਾ, ਭਾਈ ਗੁਰਸਿੱਖੋ, ਧੰਨ ਗੁਰੂ ਨਾਨਕ ਸਾਹਿਬ ਦੇ ਘਰ 'ਚ ਬੜੇ ਬੜੇ ਭਰੇ ਭਾਂਡੇ ਨੇ, ਉਹਨਾਂ ਵਿੱਚੋਂ ਇੱਕ ਇਹ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਂਪੁਰਖਾਂ ਨੇ ਉਥੇ ਬਚਨ ਕੀਤਾ ਤੇ ਸਿੰਘਾਂ ਆਖਿਆ, ਮਹਾਂਪੁਰਖੋ, ਫਿਰ ਇਹਨਾਂ ਦੇ ਗਲ ਗਾਤਰਾ ਨਹੀਂ ਦਿਸਦਾ। ਇਹ ਬਚਨ ਸਮਝਿਓ, ਨਿਰਮਲ ਸੰਪਰਦਾਇ ਦੇ ਵਿਦਿਆਰਥੀ ਹੋਣ ਕਰਕੇ ਮਹਾਂਪੁਰਖ ਨਿਰਮਲ ਭੇਖ ਰੱਖਦੇ ਸਨ। ਉਹਨਾਂ ਆਖਿਆ ਜੀ ਗਲ ਗਾਤਰਾ ਨਹੀਂ ਦਿਸਦਾ। ਸੰਤ ਬਾਬਾ ਕਰਤਾਰ ਸਿੰਘ ਜੀ ਕਹਿੰਦੇ, ਆਪਣਾ ਫਰਜ਼ ਹੈ ਬਚਨ ਕਰਨਾ, ਆਪਾਂ ਬਚਨ ਕਰਾਂਗੇ। ਸੰਤ ਬਾਬਾ ਕਰਤਾਰ ਸਿੰਘ ਸਾਹਿਬ ਜੀ ਨੇ ਬਚਨ ਕੀਤਾ ਮਹਾਂਪੁਰਖਾਂ ਦੇ ਨਾਲ। ਜਦੋਂ ਅਗਲੇ ਦਿਨ katha ਦੀ ਸਮਾਪਤੀ ਹੋਈ ਤੇ ਦੇਗ ਵਰਤੀ ਤੇ ਸੰਤ ਬਾਬਾ ਰਾਮ ਲਾਲ ਸਾਹਿਬ ਜੀ ਵਾਪਸ ਨਿਰਮਲ ਅਖਾੜੇ ਕਲਕੱਤੇ ਆਉਣ ਲੱਗੇ ਤੇ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਬੇਨਤੀ ਕਰਕੇ ਰੋਕ ਲਿਆ ਤੇ ਆਖਿਆ, ਮਹਾਂਪੁਰਖੋ, ਇੰਨੀ ਕਿਰਪਾ ਹੈ ਤੁਹਾਡੇ ਤੇ, ਬਾਣੀ ਪੜ੍ਹਦੇ ਹੋ, ਸੇਵਾ ਕਰਦੇ ਹੋ, ਇੰਨਾ ਭਜਨ ਕਰਦੇ ਜੇ, ਤੇ ਅੰਮ੍ਰਿਤ ਦੀ ਦਾਤ ਕਿਉਂ ਨਾ ਪ੍ਰਾਪਤ ਕੀਤੀ? ਮਹਾਂਪੁਰਖਾਂ ਨੇ, ਸੰਤ ਬਾਬਾ ਰਾਮ ਲਾਲ ਸਾਹਿਬ ਜੀ ਨੇ gurbani ਦੀ ਇੱਕ ਪੰਕਤੀ ਪੜ੍ਹੀ, ਤੇਰਾ ਸੱਦੜਾ ਸੁਣੀਜੈ ਭਾਈ ਜੇ ਕੋ ਬਹਿ ਅਲਾਏ। ਕਹਿਣ ਲੱਗੇ, ਮਹਾਤਮਾ ਜੀ, ਅਕਾਲ ਪੁਰਖ ਦਾ ਇੱਕ ਸੱਦਾ ਮਹਾਤਮਾ ਦੇ ਰੂਪ 'ਚ ਆਉਣਾ ਸੀ, ਉਹਨੂੰ ਉਡੀਕਦੇ ਸਾਂ, ਤੁਹਾਡਾ ਸੁਨੇਹਾ ਆ ਗਿਆ, ਹੁਣ ਜਿਸ ਦਿਨ ਕਹੋਗੇ ਸਤਿਗੁਰੂ ਦੀ ਕਿਰਪਾ ਨਾਲ ਜਾ ਕੇ ਅੰਮ੍ਰਿਤ ਦੀ ਦਾਤ ਹਾਸਲ ਕਰ ਲਵਾਂਗੇ। ਤੇ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਆਖਿਆ ਜੀ, ਸਵਾਸਾਂ ਦਾ ਭਰੋਸਾ ਨਹੀਂ, ਜਿੰਨੀ ਛੇਤੀ ਹੋ ਜਾਏ ਤੇ ਯਤਨ ਕਰਨਾ ਚਾਹੀਦਾ। ਮਹਾਂਪੁਰਖ ਸੰਤ ਬਾਬਾ ਰਾਮ ਲਾਲ ਸਾਹਿਬ ਜੀ ਉੱਥੋਂ ਵਾਪਸ ਪੰਜਾਬ ਆਏ। ਪੰਜਾਬ ਆ ਕੇ ਤੇ ਫਿਰੋਜ਼ਪੁਰ ਵੱਡਾ ਸਥਾਨ ਹੈ ਜਿਹੜਾ ਬਾਬਾ ਜੀ ਦਾ, ਇੱਥੇ ਸਿੰਘਾਂ ਨੂੰ ਬਚਨ ਕੀਤਾ ਵੀ ਆਪਾਂ ਤਖਤ ਸ੍ਰੀ ਹਜੂਰ ਸਾਹਿਬ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਵਾਸਤੇ ਜਾਣਾ ਹੈ, ਵੱਧ ਤੋਂ ਵੱਧ ਸਿੰਘ ਤਿਆਰ ਹੋਵੋ।
ਕਲਕੱਤੇ ਜਿੱਥੇ ਮਹਾਂਪੁਰਖਾਂ ਦਾ ਆਸਣ ਸੀ ਨਾ ਨਿਰਮਲ ਅਖਾੜੇ, ਉੱਥੇ ਇੱਕ ਨਿਰਮਲ ਮਹਾਤਮਾ ਸੀ, ਮਹਾਂਪੁਰਖਾਂ ਨਾਲ ਬੜਾ ਪ੍ਰੇਮ ਰੱਖਦੇ ਸੀ। ਉਹਨਾਂ ਨੂੰ ਉਹਨਾਂ ਦਾ ਨਾਮ ਇਤਿਹਾਸ ਵਿੱਚ ਪੁਰੀ ਜੀ ਕਰਕੇ ਆਉਂਦਾ। ਉਹ ਪੁਰੀ ਜੀ ਮਹਾਤਮਾ ਨੂੰ ਨਾ ਮਹਾਂਪੁਰਖਾਂ ਆਖਿਆ ਵੀ ਹੁਣ ਆਪਾਂ ਅੰਮ੍ਰਿਤ ਸੰਚਾਰ ਦੇ ਵਿੱਚ ਜਾ ਕੇ ਹਾਜ਼ਰੀ ਭਰਨੀ, ਅੰਮ੍ਰਿਤ ਛਕ ਲੈਣਾ, ਅੰਮ੍ਰਿਤ ਦੀ ਦਾਤ ਲੈ ਕੇ ਤਿਆਰ ਬਰ ਤਿਆਰ ਹੋ ਕੇ ਗੁਰਸਿੱਖੀ ਦਾ ਪ੍ਰਚਾਰ ਕਰਾਂਗੇ ਤੇ ਤੁਸੀਂ ਵੀ ਤਿਆਰ ਹੋਵੋ ਤੇ ਜਥਾ ਤਿਆਰ ਕਰੋ। ਉਹਨਾਂ ਆਖਿਆ ਜੀ ਮੈਂ ਪੰਜੀ ਸਿੰਘਾਂ ਦਾ ਜਥਾ ਤਿਆਰ ਕਰਾਂਗਾ। ਮਹਾਂਪੁਰਖਾਂ ਨੇ ਇੱਥੋਂ ਪਝੱਤਰ ਸਿੰਘਾਂ ਦਾ ਜਥਾ ਤਿਆਰ ਕੀਤਾ ਵੀ ਇੱਕ ਸੌ ਇੱਕ ਸਿੰਘ ਦਾ ਜਥਾ ਬਣਾ ਕੇ ਤਖਤ ਸ੍ਰੀ ਹਜ਼ੂਰ ਸਾਹਿਬ ਜਾ ਕੇ ਹਾਜ਼ਰੀ ਭਰਨੀ ਹੈ। ਮਹਾਂਪੁਰਖਾਂ ਨੇ ਸੰਗਤ ਜੀ ਇੱਥੋਂ ਪਝੱਤਰ ਸਿੰਘਾਂ ਦਾ ਜਥਾ ਤਿਆਰ ਕੀਤਾ। ਜਦੋਂ ਇਹ ਜਥਾ ਲੈ ਕੇ ਕਲਕੱਤੇ ਪਹੁੰਚੇ ਤੇ ਮਹਾਤਮਾ ਸੀ ਜਿਹੜੇ ਬਾਬਾ ਪੁਰੀ ਜੀ ਕਰਕੇ, ਉਹਨਾਂ ਦਾ ਸਰੀਰ ਬਹੁਤ ਢਿੱਲਾ ਹੋ ਗਿਆ, ਉਹਨਾਂ ਦੇ ਸਰੀਰ 'ਚ ਜ਼ਿਆਦੀ ਢਿਲਿਆਈ ਆ ਗਈ। ਮਹਾਂਪੁਰਖਾਂ ਨੇ ਅੰਤਰਜਾਮਤਾ ਨਾਲ ਵੇਖਿਆ ਵੀ ਇਹਨਾਂ ਦੇ ਤਾਂ ਸਰੀਰ ਦੀ ਉਮਰ ਪੂਰੀ ਹੋ ਗਈ ਹੈ। ਉੱਥੇ ਕਹਿਣ ਲੱਗੇ ਵੀ ਮੈਂ ਮਹਾਰਾਜ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਮੰਨ ਕੇ ਤੇ ਤੁਹਾਡੇ ਨਾਲ ਇਹ ਬਚਨ ਕੀਤਾ ਸੀ ਵੀ ਹੁਣ ਤੁਹਾਨੂੰ ਅੰਮ੍ਰਿਤਧਾਰੀ ਬਣਾਉਣਾ, ਤੁਹਾਨੂੰ ਅੰਮ੍ਰਿਤ ਦੀ ਦਾਤ ਗੁਰੂ ਕਲਗੀਧਰ ਤੋਂ ਲੈ ਦੇਣੀ ਹੈ, ਤੇ ਜੇ ਹੁਣ ਤੁਸੀਂ ਸਰੀਰ ਤਿਆਗ ਗਏ ਤੇ ਮੈਂ ਮਹਾਰਾਜ ਸਾਹਿਬ ਦੇ ਸਾਹਮਣੇ ਝੂਠਾ ਪੈ ਜਾਣਾ। ਮੈਂ ਆਪਣੇ ਆਪ ਨੂੰ ਗੁਰੂ ਕਲਗੀਧਰ ਸਾਹਮਣੇ ਝੂਠਾ ਨਹੀਂ ਪੈਣ ਦੇਣਾ। ਮੈਂ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਜਾ ਕੇ ਅਰਦਾਸ ਬੇਨਤੀ ਕਰ ਦੇਣੀ ਵੀ ਜਿੰਨੀ ਮੇਰੀ ਸਰੀਰਕ ਉਮਰ ਰਹਿ ਗਈ ਹੈ ਉਹ ਮਹਾਰਾਜ ਤੁਹਾਨੂੰ ਲਾ ਦੇਣ, ਮੈਂ ਅਗਲੇ ਜਨਮ ਆ ਕੇ ਅੰਮ੍ਰਿਤ ਸੰਚਾਰ ਦੇ ਵਿੱਚ ਹਾਜ਼ਰੀ ਭਰਾਂਗਾ, ਬਚਪਨ 'ਚ ਹੀ ਆ ਕੇ ਅੰਮ੍ਰਿਤ ਛਕ ਲਵਾਂਗਾ। ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਦੀ ਪਾਵਨ ਬਾਣੀ ਦਾ ਇੱਕ ਬਚਨ ਆਉਂਦਾ ਹੈ, ਗਿਰ ਬਸਦਾ ਤਰ ਪਵਨ ਜਾਏਗੋ, ਇੱਕ ਸਾਧ ਬਚਨ ਅਟਲਾਦਾ। ਸਾਧੂ ਦਾ ਬਚਨ ਅਕਾਲ ਪੁਰਖ ਵੀ ਮੋੜਦਾ ਨਹੀਂ। ਮਹਾਂਪੁਰਖਾਂ ਨੇ ਉੱਥੇ ਗੁਰਦੁਆਰੇ ਜਗਤ ਸੁਧਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੈਂ ਆਪ ਜੀ ਦਾ ਚਰਨ ਸੇਵਕ ਹਾਂ ਮਹਾਰਾਜ, ਮੇਰੀ ਇਹ ਅਰਦਾਸ ਆ ਵੀ ਜਿਵੇਂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਰਾਮਦਾਸ ਸਾਹਿਬ ਤੋਂ ਸੇਵਾ ਲੈਣ ਵਾਸਤੇ ਆਪਣੀ ਉਮਰ ਉਹਨਾਂ ਨੂੰ ਬਖਸ਼ੀ ਸੀ, ਮੈਂ ਗੁਰੂ ਅਮਰਦਾਸ ਸਾਹਿਬ ਦੇ ਘਰ ਦਾ ਸੇਵਕ ਹਾਂ, ਮੇਰੇ ਮਨ ਦਾ ਚਾਅ ਹੈ ਵੀ ਮੇਰੀ ਜਿੰਨੀ ਉਮਰ ਰਹਿ ਗਈ ਹੈ ਮਹਾਰਾਜ ਉਹ ਇਸ ਮਹਾਤਮਾ ਨੂੰ ਲਾ ਦਿਓ, ਇਹ ਇੱਥੇ ਰਵੇ, ਅੰਮ੍ਰਿਤ ਸੰਚਾਰ ਆਪ ਵੀ ਅੰਮ੍ਰਿਤ ਛਕ ਲਵੇ, ਅੰਮ੍ਰਿਤ ਧਾਰੀ ਹੋ ਕੇ ਤਿਆਰ ਬਰ ਤਿਆਰ ਹੋ ਜਾਏ ਤੇ ਅਗਾਂਹ ਸੰਗਤਾਂ ਦੇ ਵਿੱਚ ਮਹਾਰਾਜ ਤੁਹਾਡੇ ਗੁਰਮਤਿ ਦਾ ਪ੍ਰਚਾਰ ਕਰੇ। ਮਹਾਂਪੁਰਖਾਂ ਅਰਦਾਸ ਕੀਤੀ, ਅਕਾਲ ਪੁਰਖ ਨੇ ਕਲਾ ਵਰਤਾਈ। ਬਾਬਾ ਪੁਰੀ ਜੀ ਜਿਹੜੇ ਸੀ ਉਹ ਐਨ ਚੜ੍ਹਦੀ ਕਲਾ 'ਚ ਹੋ ਗਏ, ਉਹਨਾਂ ਦਾ ਸਰੀਰ ਨਿਰੋਗ ਹੋ ਗਿਆ। ਮਹਾਂਪੁਰਖ ਉੱਥੋਂ ਹੀ ਅਰਦਾਸ ਕਰਕੇ ਵਾਪਸ ਪੰਜਾਬ ਆ ਗਏ। ਪੰਜਾਬ ਆ ਕੇ ਤੇ ਮਹਾਂਪੁਰਖਾਂ ਨੇ ਇੱਥੇ ਸੰਗਤ ਨੂੰ ਪਹਿਲਾਂ ਦੱਸ ਕੇ ਵੀ ਭਾਈ ਹੁਣ ਅਸੀਂ ਫਤਿਹ ਗਜਾ ਜਾਣੀ ਹੈ, ਸਰੀਰ ਤਿਆਗ ਜਾਣਾ ਹੈ। ਬਹੁਤ ਸਾਰੀ ਸੰਗਤ ਨੇ ਮਹਾਂਪੁਰਖਾਂ ਦੀ ਅੰਤਮ ਸਮੇਂ ਸੰਗਤ ਕੀਤੀ, ਦਰਸ਼ਨ ਦੀਦਾਰ ਕੀਤੇ, ਮਹਾਂਪੁਰਖਾਂ ਸਰੀਰ ਤਿਆਗਿਆ।
ਐਸੇ ਪਰਉਪਕਾਰੀ ਮਹਾਤਮਾ ਹੋਏ ਔਰ ਇਹਦਾ ਪ੍ਰਮਾਣ ਤੁਸੀਂ ਕਲਕੱਤੇ ਜੇ ਕਿਸੇ ਦੀ ਕੋਈ ਜਾਣ ਪਛਾਣ ਹੋਵੇ ਜਾਂ ਕਦੀ ਉੱਥੇ ਗੇੜਾ ਵੱਜੇ ਤੇ ਨਿਰਮਲ ਅਖਾੜਾ ਜਿਹੜਾ ਮਹਾਂਪੁਰਖਾਂ ਦਾ, ਉੱਥੇ ਵੀ ਇਹ ਬਚਨ ਸੁਣਾਇਆ ਜਾਂਦਾ ਹੈ। ਔਰ ਗੁਰਦੁਆਰੇ ਜਗਤ ਸੁਧਾਰ ਦੇ ਸਿੰਘਾਂ ਤੋਂ ਵੀ ਇਹ ਬਚਨ ਸੁਣਨ ਨੂੰ ਮਿਲਿਆ ਸੀ ਕਿ ਇੱਥੇ ਉਹ ਜਿਹੜੇ ਮਹਾਤਮਾ ਸੀ ਬਾਬਾ ਪੁਰੀ ਜੀ, ਉਹ ਛੇ ਸਾਢੇ ਛੇ ਸਾਲ ਗੁਰਮਤਿ ਦੇ ਨਾਲੇ katha ਕਰਦੇ ਰਹੇ gurbani ਦੀ, ਨਾਲੇ ਉਹਨਾਂ ਫਿਰ ਬਹੁਤ ਸਾਰਾ ਇੱਥੇ ਗੁਰਮਤਿ ਦਾ ਪ੍ਰਚਾਰ ਕੀਤਾ। ਐਸਾ ਪਰਉਪਕਾਰੀ ਜੀਵਨ ਜਿਨ੍ਹਾਂ ਮਹਾਂਪੁਰਖਾਂ ਦਾ, ਉਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਸਾਰੇ ਸਥਾਨਾਂ ਨੂੰ ਭਾਗ ਲਾਏ। ਗੁਰਮਤਿ ਪ੍ਰਚਾਰ ਕਰਦਿਆਂ ਸਾਡੇ ਇਸ ਸਥਾਨ ਤੇ, ਇਸ ਨਗਰ ਵਿੱਚ ਮਹਾਂਪੁਰਖਾਂ ਚਰਨ ਪਾਏ। ਜਿਸ ਪਿੱਪਲ ਦੇ ਤੁਸੀਂ ਦਰਸ਼ਨ ਕਰਦੇ ਹੋ, ਇਸ ਪਿੱਪਲ ਥੱਲੇ ਮਹਾਂਪੁਰਖ ਸਾਧ ਸੰਗਤ ਜੀ ਦੀਵਾਨ ਸਜਾਇਆ ਕਰਦੇ ਸੀ। ਇੱਥੇ ਆਸਾ ਦੀ ਵਾਰ ਦਾ ਕੀਰਤਨ ਵੀ ਹੁੰਦਾ ਰਿਹਾ। ਇੱਥੇ ਮਹਾਂਪੁਰਖ ਆਪ katha ਵੀ ਕਰਦੇ ਰਹੇ, ਗੁਰਮਤਿ ਵਿੱਦਿਆ ਦਾ ਪ੍ਰਚਾਰ ਕਰਦੇ ਰਹੇ। ਮਹਾਂਪੁਰਖਾਂ ਦੇ ਉਸ ਜਪ ਤਪ ਦਾ ਸਦਕਾ ਅੱਜ ਆਪਾਂ ਵੇਖਦੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਹੁਤ ਸੋਹਣਾ ਦਰਬਾਰ ਸੰਗਤ ਨੇ ਬਹੁਤ ਮਿਹਨਤ ਮੁਸ਼ੱਕਤ ਕਰਕੇ, ਬੜੀ ਭਾਵਨਾ ਨਾਲ, ਬੜੀ ਘਾਲਣਾ ਘਾਲ ਕੇ ਗੁਰਸਿੱਖਾਂ ਨੇ ਮਹਾਰਾਜ ਸਾਹਿਬ ਦਾ ਸੋਹਣਾ ਦਰਬਾਰ ਤਿਆਰ ਕੀਤਾ ਹੈ। ਇਹਦੀ ਇਸ ਪੱਖ ਦੇ ਵਿੱਚ ਸੰਗਤ ਜਿਹੜੀ ਹੈ, ਸਾਰੀ ਸੰਗਤ ਵਧਾਈ ਦੀ ਪਾਤਰ ਹੈ। ਬਹੁਤ ਸੁੰਦਰ ਦਰਬਾਰ ਸਤਿਗੁਰੂ ਦਾ ਤਿਆਰ ਹੋਇਆ ਹੈ। ਮਹਾਰਾਜ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਹੋਏ ਹੈ, ਭੋਗ ਪਏ ਹੈ। ਇਸ ਸਥਾਨ ਤੇ ਮਹਾਂਪੁਰਖਾਂ ਦੀ ਉਸ ਘਾਲਣਾ ਦੇ ਇੱਕ ਕਿਣਕੇ ਮਾਤਰ ਦਾ ਸਦਕਾ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਓਟ ਆਸਰੇ gurbani ਸੰਥਿਆ ਔਰ ਗੁਰਮਤਿ ਸਾਹਿਤ ਦੀਆਂ ਜਿਹੜੀਆਂ ਕਲਾਸਾਂ ਉਹ ਆਰੰਭ ਕੀਤੀਆਂ ਗਈਆਂ ਨੇ। ਗੁਰਮਤਿ ਵਿਦਿਆਲਾ ਪ੍ਰਾਰੰਭ ਹੋਇਆ। ਨਗਰ ਦੇ ਬਹੁਤ ਸਾਰੇ ਭੁਝੰਗੀ ਭੁਝੰਗਣਾ ਉਹ ਮਹਾਰਾਜ ਸਾਹਿਬ ਦੀ ਕਿਰਪਾ ਦੇ ਨਾਲ gurbani ਸੰਥਿਆ ਕਰਕੇ, gurbani ਸ਼ੁੱਧ gurbani ਪੜ੍ਹਨੀ ਸਿੱਖ ਕੇ, ਗੁਰਮਤਿ ਸਾਹਿਤ ਨੂੰ ਸਮਝ ਕੇ ਤੇ ਉਹ ਲਾਭ ਲੈ ਰਹੇ, ਉਹਨਾਂ ਦਾ ਉੱਚਾ ਸੁੱਚਾ ਜੀਵਨ ਬਣ ਰਿਹਾ ਹੈ। ਬਾਕੀ ਵੀ ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਆਪੋ ਆਪਣੇ ਬੱਚਿਆਂ ਨੂੰ ਗੁਰੂ ਘਰ ਦੇ ਵਿੱਚ ਸ਼ਾਮ ਨੂੰ ਭੇਜਿਆ ਕਰੋ, ਕਿਉਂਕਿ ਸਵੇਰ ਵੇਲੇ ਬੱਚਿਆਂ ਦਾ ਸਕੂਲ ਦਾ ਟਾਈਮ ਹੁੰਦਾ ਹੈ। ਇਸ ਕਰਕੇ ਕਲਾਸਾਂ ਦਾ ਸਮਾਂ ਸ਼ਾਮ ਦਾ ਰੱਖਿਆ ਹੈ। ਸ਼ਾਮ ਨੂੰ ਵੱਧ ਤੋਂ ਵੱਧ ਬੱਚਿਆਂ ਨੂੰ ਗੁਰੂ ਘਰ ਭੇਜਿਆ ਕਰੋ, ਉਹ ਮਹਾਰਾਜ ਸਾਹਿਬ ਦੇ ਚਰਨਾਂ ਨਾਲ ਜੁੜਨ, gurbani ਦੀ ਸੰਥਿਆ, ਗੁਰਮਤਿ ਇਤਿਹਾਸ, ਗੁਰੂ ਮਹਾਰਾਜ ਸਾਹਿਬ ਦੇ ਘਰ ਦਾ ਗੁਰਮਤਿ ਸਿਧਾਂਤ ਉਹਨਾਂ ਦੇ ਦਿਲ ਦਿਮਾਗ ਦੇ ਵਿੱਚ ਇਉਂ ਘਰ ਕਰ ਜਾਏ ਵੀ ਇੱਕ ਜਿਹੜੀ ਬਹੁਤ ਵੱਡੀ ਬਿਮਾਰੀ ਪੰਜਾਬ ਦੇ ਵਿੱਚ ਪੰਜਾਬ ਨੂੰ ਘੁਣ ਲੱਗ ਰਿਹਾ ਹੈ, ਧਰਮ ਪਰਿਵਰਤਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈ, ਉਹਦਾ ਮੂਲ ਕਾਰਨ ਇਹ ਹੈ ਵੀ ਸਾਡੀ ਜੜ ਪੱਕੀ ਨਹੀਂ ਰਹੀ। ਜਦੋਂ ਜੜ ਜਿਹੜੀ ਉਹ ਕੱਚੀ ਹੋ ਜਾਂਦੀ ਤਾਂ ਉਹ ਰੁੱਖ, ਉਹ ਬੂਟੇ ਛੇਤੀ ਪੁੱਟੇ ਜਾਂਦੇ ਆ। ਸਾਡੀ ਜੜ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹੈ। ਜਿਸ ਜਿਸ ਸਿੱਖ ਦਾ ਮਨ ਸਤਿਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜਿਆ ਹੈ, ਉਹਦੀਆਂ ਪੀੜ੍ਹੀਆਂ ਦੀ ਜੜ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਫੜ ਕੇ ਰੱਖਦੇ ਹੈ। ਉਹ ਮਹਾਰਾਜ ਸਾਹਿਬ ਦੇ ਚਰਨਾਂ 'ਚੋਂ ਹਿੱਲ ਕੇ ਕਿਤੇ ਜਾਂਦਾ ਨਹੀਂ। ਇਸ ਕਰਕੇ ਬੇਨਤੀ ਹੈ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰੂ ਘਰ ਭੇਜਿਆ ਕਰੋ।
ਜਿੰਨੀ ਵੀ ਸੰਗਤ ਨੇ ਸੰਗਰਾਂਦ ਵਾਲੇ ਦਿਨ ਤੋਂ ਲੈ ਕੇ ਬਹੁਤ ਸਾਰੀ ਸੇਵਾ ਕੀਤੀ ਹੈ, ਸੈਕਟਰੀ ਸਾਹਿਬ ਔਰ ਪ੍ਰਬੰਧਕ ਗੁਰਸਿੱਖ ਵਾਰੋ-ਵਾਰ ਸੰਗਤ ਦਾ ਧੰਨਵਾਦ ਕਰ ਵੀ ਰਹੇ ਔਰ ਕਰਨਗੇ ਵੀ। ਪ੍ਰਬੰਧਕ ਗੁਰਸਿੱਖਾਂ ਦਾ, ਸੇਵਾਦਾਰ ਸਿੰਘਾਂ ਦਾ ਸਨਮਾਨ ਵੀ ਕੀਤਾ ਜਾਏਗਾ। ਔਰ ਸਾਧ ਸੰਗਤ ਜੀ, ਅੱਜ ਦੇ ਸਮਾਗਮ ਅੰਦਰ ਵਿਸ਼ੇਸ਼ ਤੌਰ ਤੇ ਦਮਦਮੀ ਟਕਸਾਲ ਦੇ ਅਤਿ ਸਤਿਕਾਰਯੋਗ ਵਿਦਵਾਨ ਗਿਆਨੀ ਮਨਜੋਤ ਸਿੰਘ ਜੀ, ਜਿਨ੍ਹਾਂ ਤੋਂ ਸਤਿਗੁਰੂ ਨੇ ਤਖਤਾਂ ਤੇ katha ਸਾਹਿਬ katha ਦੀ ਸੇਵਾ ਵੀ ਤਖਤ ਸਾਹਿਬਾਨ ਤੇ ਲਈ ਹੈ ਔਰ ਬਹੁਤ ਸਾਰੀ ਵਿੱਦਿਆ ਪੜ੍ਹਨ ਪੜ੍ਹਾਉਣ ਦੇ ਕਾਰਜ ਵੀ ਪੰਥ ਵਿੱਚ ਕਰ ਰਹੇ ਨੇ। ਉਹਨਾਂ ਰਾਤ ਦੇ ਦੀਵਾਨ ਵਿੱਚ ਵੀ ਹਾਜ਼ਰੀ ਭਰੀ, ਸਵੇਰ ਤੋਂ ਵੀ ਮਹਾਰਾਜ ਸਾਹਿਬ ਜੀ ਦੇ ਚਰਨਾਂ ਵਿੱਚ ਸਟੇਜ ਤੇ ਸੁਭਾਇਮਾਨ ਹੋ ਕੇ ਸੰਗਤ ਨੂੰ ਦਰਸ਼ਨ ਬਖਸ਼ ਰਹੇ ਔਰ ਸੰਗਤ ਦੇ ਦਰਸ਼ਨ ਕਰ ਰਹੇ ਹੈ। ਅੱਜ ਦੇ ਸਮਾਗਮ ਅੰਦਰ ਵਿਸ਼ੇਸ਼ ਤੌਰ ਤੇ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਜੀ ਨਿਊਜ਼ੀਲੈਂਡ ਤੋਂ ਉਹ ਹਾਜ਼ਰੀਆਂ ਭਰਨ ਵਾਸਤੇ ਆਏ ਹੋਏ ਹੈ। ਅੱਜ ਦਾ ਸਾਰਾ ਸਮਾਗਮ ਆਪਣਾ ਪੰਜਾਬ ਲਾਈਵ gurbani ਟੀਵੀ ਜਿਹੜਾ ਇਸ ਚੈਨਲ ਤੋਂ, ਇਹਦੀ ਸੇਵਾ ਭਾਈ ਸਾਹਿਬ ਭਾਈ ਹਰਮੀਤ ਸਿੰਘ ਜੀ ਨਿਊਜ਼ੀਲੈਂਡ ਵਾਲੇ, ਬੜੇ ਦਾਨੀ ਗੁਰਮੁਖ ਨੇ ਔਰ ਬੜੀ ਚੜ੍ਹਦੀ ਕਲਾ ਵਾਲੀ ਫੌਜ ਨੇ, ਉਹਨਾਂ ਨੇ ਅੱਜ ਦਾ ਇਹ ਸਾਰਾ ਪ੍ਰੋਗਰਾਮ ਸਾਰੀ ਦੁਨੀਆ ਵਿੱਚ ਲਾਈਵ ਕਰਨ ਦੀ ਸੇਵਾ ਉਹਨਾਂ ਨੇ ਲਈ ਹੈ। ਉਹ ਵੀ ਲਾਈਵ ਉੱਥੇ ਦਰਸ਼ਨ ਕਰ ਰਹੇ ਨੇ। ਅਮਰੀਕਾ ਦੇ ਵਿੱਚ ਰਾਗੀ ਭਾਈ ਹਿੰਮਤ ਸਿੰਘ ਜੀ, ਰਾਗੀ ਭਾਈ ਰਣਜੀਤ ਸਿੰਘ ਜੀ, ਹੋਰ ਬਹੁਤ ਸਾਰੀਆਂ ਗੁਰਸਿੱਖ ਫੌਜਾਂ ਉਹ ਵੀ ਤੁਹਾਡੇ ਇਹ ਕੈਮਰਿਆਂ ਰਾਹੀਂ ਦਰਸ਼ਨ ਕਰ ਰਹੇ ਹੈ। ਉਹਨਾਂ ਸਿੰਘਾਂ ਨੇ ਵੀ ਫਤਿਹ ਭੇਜੀ, ਉਹਨਾਂ ਦੇ ਵੀ ਫਤਿਹ ਪ੍ਰਵਾਨ ਕਰਨੀ। ਹੋਰ ਬਹੁਤ ਸਾਰੇ ਗੁਰਸਿੱਖਾਂ ਨੇ ਵੱਖੋ ਵੱਖਰੀਆਂ ਸੇਵਾਵਾਂ ਕੀਤੀਆਂ। ਸਾਰੇ ਗੁਰਸਿੱਖਾਂ ਦਾ ਸਮੂਹਕ ਤੌਰ ਤੇ ਧੰਨਵਾਦ ਹੈ। ਵੱਖੋ ਵੱਖਰਾ ਵਿਸ਼ੇਸ਼ ਤੌਰ ਤੇ ਧੰਨਵਾਦ ਪ੍ਰਬੰਧਕ ਗੁਰਸਿੱਖ ਕਰਨਗੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਮਹਾਂਪੁਰਖਾਂ ਦੇ ਜੀਵਨ ਬਾਬਤ ਹਾਜ਼ਰੀਆਂ ਭਰਦਿਆਂ, gurmat vichar ਕਰਦਿਆਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋਈਆਂ ਹੋਣਗੀਆਂ। ਸਮੇਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ। ਅਸੀਂ ਘਰ ਵਾਲੇ ਆ, ਅਸੀਂ ਬਹੁਤਾ ਸਮਾਂ ਲਾਵਾਂਗੇ ਤੇ ਫਿਰ ਆਏ ਹੋਏ ਜਥਿਆਂ ਨੂੰ ਸਮਾਂ ਜਿਹੜਾ ਨਾ ਉਹ ਬਰਾਬਰ ਨਾਲ ਨਹੀਂ ਮਿਲਦਾ। ਇਸ ਕਰਕੇ ਸਾਡੀ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ, ਆਏ ਹੋਏ ਜਥਿਆਂ ਦਾ ਸਨਮਾਨ ਕਰਨਾ ਆਪਣਾ ਸਾਰਿਆਂ ਦਾ ਫਰਜ਼ ਹੈ। ਆਏ ਹੋਏ ਗੁਰਮੁਖਾਂ ਤੋਂ ਆਪਾਂ ਵੰਡਵੇਂ ਸਮੇਂ ਦੇ ਅੰਦਰ gurmat vichar ਔਰ ਮਹਾਂਪੁਰਖਾਂ ਦਾ ਜਸ ਸਰਵਣ ਕਰਾਂਗੇ। ਸਾਰੀ ਸੰਗਤ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਧੰਨਵਾਦ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਜਿਨ੍ਹਾਂ ਨੇ ਆਪਾਂ ਨੂੰ ਇਹ ਸਮਾਂ ਬਖਸ਼ਿਆ। ਸਤਿਗੁਰੂ ਕਿਰਪਾ ਕਰਨ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਭਾਈ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤਧਾਰੀ ਹੋ ਜਾਓ। ਜਿਹੜੇ ਅੰਮ੍ਰਿਤਧਾਰੀ ਨੇ ਉਹ ਪਰਪੱਕ nitnem ਹੋ ਜਾਓ। ਜਿਹੜੇ nitnem ਨੇ ਉਹ ਮਰਿਆਦਾ ਦੇ ਪਹਿਰੇ ਸਖਤ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਦਰਬਦਰ ਚੱਲਦੇ ਆਂ, ਸਟੈਪ ਬਾय ਸਟੈਪ ਚੱਲਦੇ ਆਂ, ਕਦਮ ਦਰ ਕਦਮ ਚੱਲਦੇ ਆਂ, ਆਪਾਂ ਹੌਲੀ ਹੌਲੀ ਕਾਮਯਾਬ ਹੋਣਾ ਹੈ। ਔਰ ਇਸ ਸਥਾਨ ਤੇ ਪਹਿਲਾਂ ਨਾਲੋਂ ਮਹਾਰਾਜ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ, ਬਹੁਤ ਰੌਣਕ ਵਧੀ ਹੈ। ਨੌਜਵਾਨ ਗੁਰਸਿੱਖਾਂ ਦਾ ਇਸ ਸਥਾਨ ਨਾਲ ਬਹੁਤ ਪ੍ਰੇਮ ਵਧਿਆ। ਸਾਰੀ ਸੇਵਾ ਨੌਜਵਾਨ ਸਿੰਘਾਂ ਨੇ ਕੀਤੀ ਹੈ ਔਰ ਹੁਣ ਵੀ ਸਾਰਾ ਪ੍ਰਬੰਧ ਨੌਜਵਾਨ ਗੁਰਸਿੱਖ ਹੀ ਸੰਭਾਲ ਰਹੇ ਹੈ। ਅਗਾਂਹ ਵੀ ਤੁਹਾਡਾ ਸੰਗਤ ਦਾ ਸਹਿਯੋਗ ਰਵੇ, ਨੌਜਵਾਨ ਸਿੰਘਾਂ ਨੂੰ ਸਹਿਯੋਗ ਦਿਓ, ਅਸਥਾਨ ਦੀ ਚੜ੍ਹਦੀ ਕਲਾ ਹੋਵੇ, ਨਗਰ ਦਾ ਨਾਮ ਦੁਨੀਆ ਵਿੱਚ ਚੰਗੇ ਕੰਮਾਂ ਕਰਕੇ ਰੌਸ਼ਨ ਹੋਵੇ। ਸਤਿਗੁਰੂ ਸਾਰੀ ਸੰਗਤ ਦੀ ਸੇਵਾ ਥਾਏ ਪਾਉਣ। ਦਾਸ ਦੀ ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਹੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।